ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਸਾਰੀਆਂ ਬੁਟੀਕ ਕਲੈਕਸ਼ਨਾਂ ਨੇ, ਸੋਹਣੇ ਰੰਗ ਨੇ, ਡਿਜ਼ਾਈਨ ਬੜੇ ਪਿਆਰੇ ਨੇ। ਅੱਜ ਦੀ ਵੀਡੀਓ ਦੇ ਵਿੱਚ ਜ਼ਿਆਦਾਤਰ ਜਿਹੜੀਆਂ ਕਲੈਕਸ਼ਨਾਂ ਮੈਂ ਲੈ ਕੇ ਆਈ ਹਾਂ ਵਿਆਹਾਂ ਸ਼ਾਦੀਆਂ ਲਈ ਹੈ। ਲਹਿੰਗਾ ਐਕਸਲ ਸਾਈਜ਼ ਤੱਕ ਤੁਹਾਨੂੰ ਸਟਿਚ ਮਿਲ ਜਾਏਗਾ, ਬਾਟਮ ਸਟਿਚ ਹੈ, ਸ਼ਰਟ ਸਟਿਚ ਹੈ, ਐਕਸਲ ਸਾਈਜ਼ ਹੈ, ਸਿੰਗਲ ਸਿੰਗਲ ਆਪਸ਼ਨ ਦੇ ਵਿੱਚ ਆਏ ਨੇ। ਇਹਦੇ ਵਿੱਚ ਚਾਰ ਰੰਗ ਆਣਗੇ ਇੱਕ ਤੇ, ਬਟ ਜਿਹੜੇ ਪੀਸਿਸ ਸਿੰਗਲ ਸਿੰਗਲ ਹੀ ਅਵੇਲੇਬਲ ਨੇ। ਮੋਸਟਲੀ ਜਿਹੜੇ ਸੂਟ ਨੇ ਬੁਟੀਕ ਵਾਲੀਆਂ ਕਲੈਕਸ਼ਨਾਂ ਜਿਵੇਂ ਆਉਂਦੀਆਂ ਨੇ, ਜ਼ਿਆਦਾਤਰ ਉਹਦਾ ਕਲਰ ਸਿੰਗਲ ਹੀ ਹੁੰਦਾ। ਮਲਟੀ ਕਲਰਸ ਵਿੱਚ ਬਹੁਤ ਰੇਅਰ ਕਲੈਕਸ਼ਨ ਆਉਂਦੀਆਂ ਨੇ ਬੁਟੀਕ ਵਾਲੀਆਂ। ਐਵੇਂ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਨੇ ਇਹ ਬੁਟੀਕ ਵਾਲੀਆਂ ਚੱਲ ਰਹੀਆਂ ਨੇ, ਹੈਂਡ ਵਰਕ ਦੇ ਨਾਲ ਆਉਣਗੀਆਂ। ਰੰਗ ਇਹਨਾਂ ਵਿੱਚ ਸਿੰਗਲ ਸਿੰਗਲ ਹੀ ਹੈ ਤੇ ਜੇ ਮੈਕਸੀਮਮ ਆ ਜੇ ਤਾਂ ਮੈਕਸੀਮਮ ਚਾਰ ਰੰਗ, ਇਸ ਤੋਂ ਜ਼ਿਆਦਾ ਰੰਗ ਮੋਸਟਲੀ ਜਿਹੜੇ ਕਿ ਬੁਟੀਕ ਦੇ ਵਿੱਚ ਨਹੀਂ ਆਉਂਦੇ ਤੇ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਨੇ ਮੋਸਟਲੀ। ਇਹ ਵੀ ਸਾਰੇ ਜਿਹੜੇ ਸੂਟ ਨੇ ਇਹ ਵੀ ਸਿੰਗਲ ਸਿੰਗਲ ਕਲਰ ਦੇ ਵਿੱਚ ਹੀ ਆਉਣਗੇ, ਇਹਦੇ ਤੇ ਵੀ ਹੈਂਡ ਵਰਕ ਹੋਇਆ ਹੈ। ਮੈਂ ਘੱਟ ਰੇਟਾਂ ਵਿੱਚ ਸੂਟ ਆਉਣਗੇ। ਇਹ ਬੁਟੀਕ ਵਾਲੇ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਨਹੀਂ ਆ, ਮਸ਼ੀਨ ਵਰਕ ਦੇ ਨਾਲ ਇਹ ਵਾਲੇ ਜਿਹੜੇ ਸੂਟ ਆਣੇ ਚਾਰ ਰੰਗਾਂ ਦੇ ਵਿੱਚ। ਐ ਨੌ ਸੌ ਰੁਪਏ ਦੇ ਵਿੱਚ ਇੱਕ ਰਾਇਲ ਬਲੂ ਕਲਰ ਦਾ ਤੇ ਗ੍ਰੀਨ ਕਲਰ ਦਾ ਦੋ ਸੂਟ ਇਹਦੇ ਵਿੱਚ ਆਣਗੇ। ਮਹਿੰਦੀ ਕਲਰ ਹੈ, ਗ੍ਰੀਨ ਨਹੀਂ ਹੈ, ਮਹਿੰਦੀ ਜਿਹੜਾ ਕਿ ਥੋੜਾ ਡਾਰਕ ਟੋਨ ਵਿੱਚ ਆਉਂਦਾ, ਥੋੜਾ ਗ੍ਰੀਨਿਸ਼ ਟੋਨ ਵਿੱਚ, ਉਹ ਨੌ ਸੌ ਰੁਪਏ ਰੇਟ ਹੈ। ਤੇ ਰੰਗ ਇਹਦੇ ਵਿੱਚ ਦੋ ਨੇ, ਰੰਗ ਦੋਨੋਂ ਹੀ ਮੈਂ ਇੱਥੇ ਐਡ ਕਰ ਦਿੱਤੇ ਨੇ, ਨਾਲ ਮਾਡਲ ਦੀ ਪਿਕਚਰ ਵੀ ਹੈ। ਵੈਲਵਟ ਦਾ ਸੂਟ ਹੈ, ਨਾਲ ਔਰਗੈਂਜ਼ਾ ਦਾ ਦੁਪੱਟਾ ਆਇਆ, ਪੱਚੀ ਸੌ ਰੁਪਏ ਦਾ ਰੇਟ ਹੈ। ਰੰਗ ਜਿਹੜਾ ਇਹਦੇ 'ਚ ਵੀ, ਇਹਦੇ 'ਚ ਰੰਗ ਨੇ ਪੰਜ, ਇੱਕ ਰੈੱਡ, ਇੱਕ ਮੈਰੂਨ, ਮਜੰਟਾ, ਵਾਈਨ ਸ਼ੇਡ ਵਿੱਚ ਤੇ ਬਲੈਕ। ਬਲੈਕ ਵੀ ਜਿਹੜਾ ਉਹ ਪਿਓਰ ਡਾਰਕ ਬਲੈਕ ਵਿੱਚ ਆਏਗਾ ਤੇ ਬਾਕੀ ਇਹਨਾਂ ਵਿੱਚ ਹੋਰ ਰੰਗ ਨਹੀਂ ਹੈਗੇ। ਜਿਹੜਾ ਇਹਦੇ ਗਲੇ ਤੇ ਇੱਕ ਵਰਕ ਹੋਇਆ, ਹੈਂਡ ਵਰਕ ਹੈ। ਸਸਤੇ ਸੂਟ ਵੀ ਆਏ ਨੇ, ਇਹ ਸਿਰਫ ਤੇ ਸਿਰਫ ਸਾਢੇ ਚਾਰ ਸੌ ਵਾਲੇ ਸੂਟ ਨੇ ਜੀ। ਸਾਢੇ ਚਾਰ ਸੌ ਦੇ ਵਿੱਚ ਇਹ ਪਸ਼ਮੀਨਾ ਫੈਬਰਿਕ ਨਾਲ ਆਉਣਗੇ। ਫੈਬਰਿਕ ਇਹਨਾਂ ਦਾ ਪਸ਼ਮੀਨਾ ਆਏਗਾ, ਪੰਜ ਮੀਟਰ ਦਾ ਆਲ ਓਵਰ ਤੁਹਾਨੂੰ ਸੂਟ ਮਿਲੇਗਾ। ਰੇਟ ਇਹਨਾਂ ਦਾ ਸਾਢੇ ਚਾਰ ਸੌ ਰੁਪਇਆ। ਰੰਗ ਵੱਖਰੇ ਵੱਖਰੇ ਨੇ, ਪਰ ਇਹ ਕੀ ਚਾਰ ਚਾਰ ਦਾ ਸੈੱਟ ਆਇਆ ਹੈ ਤੇ ਸਾਰੇ ਇਹਨਾਂ ਵਿੱਚ ਜਿਹੜੇ ਤੁਸੀਂ ਸੂਟ ਹੈ ਸਾਢੇ ਚਾਰ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਹਰ ਏਜ ਗਰੁੱਪ ਲਈ ਸੂਟ ਨੇ ਇਹਦੇ ਵਿੱਚ ਤੇ ਡੇਲੀ ਵੀਅਰ ਵਾਲੇ ਸੂਟ ਨੇ, ਨਾਰਮਲ ਸਿੰਪਲ ਸੋਬਰ ਦੇ ਸਾਢੇ ਚਾਰ ਸੌ ਦੇ ਵਿੱਚ ਸੂਟ ਆਏ ਨੇ। ਰੰਗ ਜਿਹੜੇ ਜਿਹੜੇ ਇਹਨਾਂ ਦੇ ਵਿੱਚ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ ਦਾ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਵਾਲੇ ਸੂਟ ਆਏ ਨੇ ਜੀ ਫੈਂਡੀ ਸਿਲਕ ਦੇ ਵਿੱਚ ਤੇ ਇਹ ਸਿਲਕ ਨੇ ਅੱਜ ਵੇਲੇ ਧੁੰਮਾਂ ਪੂਰੀਆਂ ਪਾਈਆਂ ਹੋਈਆਂ ਨੇ, ਬਹੁਤ ਕਸਟਮਰ ਡਿਮਾਂਡ ਕਰਦੇ ਨੇ। ਲੈਸ ਲਗਵਾ ਲਓ, ਬਟਨ ਲਗਵਾ ਲਓ ਜਾਂ ਕੋਈ ਕਢਾਈ, ਉਹ ਤੁਹਾਡੀ ਚੋਇਸ ਹੈ। ਬਹੁਤ ਪਿਆਰਾ ਫੈਬਰਿਕ ਹੈ, ਛੇ ਸੌ ਤੀਹ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ, ਕਾਫੀ ਲੈਸ ਤੇ ਆਇਆ ਹੈ। ਹੋਰ ਕੋਈ ਕੁਐਰੀ ਹੈ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.